ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ?
ਮੈਂ ਸਰਜੀਵਨ ਲਾਲ, ਪਿੰਡ ਸਨੀ ਟੋਲੇ ਦਾ ਸਰਪੰਚ। ਇਹਨਾਂ ਨੇ ਸਾਂਝੇ ਤੌਰ 'ਤੇ ਮੈਨੂੰ ਸਰਪੰਚ ਚੁਣਿਆ। ਮੈਂ ਪਿੰਡ ਦੇ ਵਿਕਾਸ ਵਿਕਾਸ ਲਈ ਆਪਣੇ ਤਨੋਂ ਮਨ ਨਾਲ ਸੇਵਾ ਕਰਾਂਗਾ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਮੇਰੇ ਪਿੰਡ 'ਚ ਗਲੀਆਂ ਨਾਲੀਆਂ ਅਤੇ ਡੰਗੇ, ਸ਼ਮਸ਼ਾਨ ਘਾਟ, ਪਿੰਡ ਦੇ ਹੋਰ ਕੰਮ ਜਿਹੜੇ ਆ ਉਹਨਾਂ ਦਾ ਉਹਨਾਂ ਦਾ ਵਿਕਾਸ ਕੀਤਾ ਜਾਏਗਾ।
ਸੋ ਸਰ, ਤੁਸੀਂ ਆਮ ਦੇਖਿਆ ਹੋਏਗਾ ਪਿੰਡਾਂ ਦੇ ਵਿੱਚ ਜਦੋਂ ਬਾਹਰ ਜਾਈਦਾ ਸੋ ਲਾਈਟਾਂ ਲੱਗੀਆਂ ਹੁੰਦੀਆਂ ਨੇ, ਫੁੱਲ ਬੂਟੇ ਲੱਗੇ ਹੁੰਦੇ ਨੇ। ਸੋ ਜਦੋਂ ਪਿੰਡ ਦੇ ਵਿੱਚ ਇੰਟਰ ਕਰੀਏ, ਅੰਦਰ ਜਾਈਏ ਤਾਂ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਨੌਜਵਾਨਾਂ ਵਾਸਤੇ ਓਪਨ ਜਿੰਮ ਵੀ ਹੁੰਦੀ ਆ। ਸੋ ਇੱਕ ਸੋਹਣੀ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਵੀ ਇੱਦਾਂ ਦੀ ਕੋਈ ਫੈਸਿਲਿਟੀ ਹੈਗੀ ਆ?
ਹਾਂ, ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਵਿੱਚ ਇੱਕ ਖੇਡ ਦਾ ਮੈਦਾਨ ਹੈ, ਉਹਦੇ ਦਾ ਡੰਗੇ ਡੁੰਗੇ ਕਢਾ ਰਹੇ ਹਾਂ ਅਸੀਂ। ਨੰਬਰ ਦੋ, ਸਕੂਲ ਦੇ ਵਿੱਚ ਜਿਹੜੀ ਆ ਉਹ ਟਾਇਲ ਦਾ ਕੰਮ ਜਿਹੜਾ ਉਹ ਚਾਲੂ ਕਰਵਾਉਣਾ, ਠੀਕ ਹੈ। ਦੂਸਰਾ ਜਿਹੜਾ ਅਸੀਂ ਇਹ ਗਲੀਆਂ ਨਾਲੀਆਂ ਅਤੇ ਲਾਈਟਾਂ ਬਾਰੇ ਜਿਹੜਾ ਲਿਖ ਕੇ ਦੇ ਚੁੱਕੇ ਹਾਂ, ਠੀਕ ਹੈ। ਲਾਈਟਾਂ ਲਾਈਟਾਂ ਦਾ ਵੀ ਜਿਹੜੇ ਅਠਾਰਾਂ ਲਾਈਟਾਂ ਅਸੀਂ ਲਿਖ ਕੇ ਦੇ ਦਿੱਤੀਆਂ। ਹੋਰ ਆਂਗਣਵਾੜੀ ਦੇ ਜਿਹੜਾ ਉਹਦੀ ਚਾਰ ਦੀਵਾਰੀ ਕਢਵਾਈ ਹੈ ਅਤੇ ਉਹ ਡਿਮਾਂਡ ਕਰਦੇ ਆ ਵੀ ਸਾਡੀ ਧਰਮਸ਼ਾਲਾ ਵਾਸਤੇ ਜਿਹੜਾ ਸਾਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਏ, ਤਾਂ ਜੀ ਆਮ ਜਨਤਾ ਜਿਹੜੀ ਹੈ ਉੱਥੇ ਗਰੀਬ ਲੋਕਾਂ ਦੇ ਜਿਹੜੇ ਕੰਮ ਜਿਹੜੇ ਹੈ ਸ਼ਗਨ ਜਾਂ ਹੋਰ ਛੋਟੇ ਮੋਟੇ ਜਿਹੜੇ ਫੰਕਸ਼ਨ ਉੱਥੇ ਕੀਤੇ ਜਾਣ।
ਜੀ ਜੀ ਸਰ, ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੀ ਕਾਫੀ ਸਮੱਸਿਆ ਹੁੰਦੀ ਆ। ਸੋ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ, ਜਿਹੜੇ ਨਜਾਇਜ਼ ਰਾਸ਼ਨ ਕਾਰਡ ਬਣੇ ਹੋਏ। ਸੋ ਕਿਵੇਂ ਦੇਖਦੇ ਹੋ, ਤੁਹਾਡੀ ਕੋਈ ਤੇ ਕੋਈ ਇਹੋ ਜਿਹੀ ਸਮੱਸਿਆ ਪਿੰਡ 'ਚ ਹੈਗੀ?
ਮੇਰੇ ਪਿੰਡ ਵਿੱਚ ਅੱਸੀ ਪਰਸੈਂਟ ਜਿਹੜੇ ਰਾਸ਼ਨ ਕਾਰਡ ਬਣ ਚੁੱਕੇ ਨੇ, ਸਿਰਫ ਪੰਜ ਕੁ ਜਿਹੜੇ ਰਾਸ਼ਨ ਕਾਰਡ ਆ ਉਹ ਰਹਿੰਦੇ ਨੇ। ਉਹ ਕੋਸ਼ਿਸ਼ ਇਹੋ ਹੀ ਆ ਵੱਧ ਤੋਂ ਵੱਧ ਵੀ ਮੈਂ ਉਹ ਵੀ ਜਿਹੜੇ ਆ ਕੰਪਲੀਟ ਕੀਤੇ ਜਾਣ।
ਜੀ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਡਾ ਸਕੂਲ ਕਿੰਨਵੀਂ ਤੱਕ ਆ ਔਰ ਕੀ ਤੁਹਾਨੂੰ ਲੱਗਦਾ ਕਿ ਸਟਾਫ ਦੀ ਕਮੀਆਂ ਜੇ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਕੂਲ ਜਿਹੜੇ ਸਾਡੇ ਪਿੰਡ ਦਾ ਸਕੂਲ ਜਿਹੜਾ ਉਹ ਸਿਰਫ ਪੰਜਵੀਂ ਤੱਕ ਸਕੂਲ ਹੈ। ਅਸੀਂ ਚਾਹੁੰਦੇ ਹਾਂ ਵੀ ਇਹਨੂੰ ਅਪ ਅਪਡੇਟ ਕਰਕੇ ਇਹਨੂੰ ਅੱਠਵੀਂ ਤੱਕ, ਮਿਡਲ ਤੱਕ ਕੀਤਾ ਜਾਏ।
ਸਰ, ਅ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਉਹ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਈ ਜਾਂਦੇ ਨੇ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਅਸੀਂ ਯੋਗ ਜਿਹੜੇ ਉਮੀਦ ਹੋਣਗੇ ਕੈ ਲਾਭਪਾਤਰੀ, ਉਹਨਾਂ ਨੂੰ ਵੀ ਰੱਖਿਆ ਜਾਏਗਾ, ਉਹਨਾਂ ਨੂੰ ਕੰਮ ਦਿੱਤਾ ਜਾਏਗਾ, ਨੱਬੇ ਦਿਨ ਦਾ ਉਹਨਾਂ ਨੂੰ ਕੰਮ ਦਿੱਤਾ ਜਾਏਗਾ।
ਸਰ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕੀ ਜ਼ਿੰਮੇਵਾਰੀ, ਕਿਵੇਂ ਦੇ?
ਅਸੀਂ ਇਹ ਤਨੋਂ ਮਨੋਂ ਜਿਹੜੀ ਹੈ ਪਿੰਡ ਦੀ ਸੇਵਾ ਕਰਾਂਗੇ, ਮਤਲਬ ਕਿ ਜੋ ਵੀ ਛੋਟੇ ਮੋਟੇ ਝਗੜੇ ਹੋਣਗੇ ਉਹ ਆਪ ਹੀ ਨਿਪਟਾਵਾਂਗੇ, ਨਾ ਕਿ ਕਿਸੇ ਨੂੰ ਬਾਹਰ ਪੱਖੀ ਭੇਜਾਂਗੇ। ਥਾਣੇ ਤਹਿਸੀਲਾਂ 'ਚ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਏਗਾ।
ਜੀ ਸਰ, ਅ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਪਿੰਡ ਦੇ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਤਾਂ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਉਹ ਅ, ਤੁਹਾਡੇ ਵੱਲੋਂ ਉਪਰਾਲਾ ਕਿਵੇਂ ਕੀਤਾ ਜਾਏਗਾ?
ਅਸੀਂ ਕੋਈ ਵੀ ਪਿੰਡ ਵਿੱਚ ਧੜੇਬਾਜ਼ੀ ਨਹੀਂ ਹੋਣ ਦੇਵਾਂਗੇ।
ਜੀ ਸਰ, ਤੇ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਉਹਨਾਂ ਤੱਕ ਪਹੁੰਚਦਾ ਨਹੀਂ ਹੁੰਦੀਆਂ। ਉਹ ਤੁਹਾਡੇ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਏਗਾ?
ਮੇਰੇ ਵੱਲੋਂ ਅਤੇ ਮੇਰੀ ਪੰਚਾਇਤ ਵੱਲੋਂ ਕੋਈ ਵੀ ਪਿੰਡ ਵਿੱਚ ਧੜੇਬਾਜ਼ੀ ਨਹੀਂ ਹੋਵੇਗੀ ਔਰ ਜੋ ਵੀ ਸਰਕਾਰੀ ਸਹੂਲਤਾਂ ਪਿੰਡ ਵਿੱਚ ਮਿਲਣੀਆਂ ਚਾ ਮਿਲਣਗੀਆਂ, ਸ ਸੈਂਟਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਆਉਣਗੀਆਂ, ਉਹ ਇਹਨਾਂ ਨੂੰ ਜ਼ਰੂਰ ਮੁਹੱਈਆ ਕੀਤੀਆਂ ਜਾਣਗੀਆਂ।
ਜੀ ਸਰ, ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਮੇਰੇ ਪਿੰਡ ਵਿੱਚ ਕੋਈ ਨਸ਼ੇ ਨਸ਼ੇ ਪੱਤੇ ਵਾਲਾ ਨਹੀਂ ਹੈ, ਠੀਕ ਹੈ, ਅਤੇ ਮੇਰਾ ਪਿੰਡ ਬਿਲਕੁਲ ਸਾਫ਼ ਸੁਥਰਾ ਹੈ। ਅਸੀਂ ਜਿਹੜੇ ਆ ਨਸ਼ੇ ਵਿਰੁੱਧ ਇਹ ਮੀਟਿੰਗਾਂ ਕਰ ਕਰਕੇ, ਛੋਟੇ ਛੋਟੇ ਮੀਟਿੰਗਾਂ ਕਰਕੇ ਨਸ਼ੇ ਵਿਰੁੱਧ ਜਾਗਰੂਕ ਕੀਤਾ ਜਾਂਦਾ।
ਸਰ, ਅ, ਕੱਚੇ ਕੋਠੇ ਦੀਆਂ ਗ੍ਰਾਂਟਾਂ ਅ, ਪਿੰਡਾਂ 'ਚ ਆਈਆਂ, ਸੋ ਨਵੇਂ ਫਾਰਮ ਵੀ ਭਰੇ ਗਏ ਆ ਜੀ। ਆਪ ਜੀ ਦੇ ਅ, ਪਿੰਡ ਦੇ ਵਿੱਚ ਕਿੰਨੇ ਕੁ ਨਵੇਂ ਫਾਰਮ ਭਰੇ ਆ, ਕਿੰਨੀਆਂ ਗ੍ਰਾਂਟਾਂ ਆਈਆਂ?
ਮੇਰੇ ਪਿੰਡ ਵਿੱਚ ਮੈਂ ਤਿੰਨ ਗ੍ਰਾਂਟਾਂ ਜਿਹੜੀਆਂ ਲਿਆ ਕੇ ਲਾ ਕੰਮ ਕਰਵਾਇਆ ਕਰਨਾ। ਤਿੰਨ ਗ੍ਰਾਂਟਾਂ ਕੱਚੇ ਮਕਾਨਾਂ ਦੀਆਂ, ਉਹ ਇੱਕ ਲੱਖ ਵੀਹ ਹਜ਼ਾਰ ਰੁਪਇਆ ਦਿੰਦੇ ਆ ਇੱਕ ਗ੍ਰਾਂਟ ਨੂੰ, ਠੀਕ ਹੈ, ਅਤੇ ਨੱਬੇ ਦਿਹਾੜੀਆਂ ਜਿਹੜੀਆਂ ਮਨਰੇਗਾ ਦੀਆਂ ਦਿੱਤੀਆਂ ਜਾਂਦੀਆਂ ਉਹਨਾਂ 'ਚੋਂ। ਮੇਰੇ ਪਿੰਡ ਵਿੱਚ ਜਿਹੜੇ ਆ ਤਿੰਨ ਮਕਾਨ ਬਣ ਰਹੇ ਆ।
ਸੋ ਨਵੇਂ ਫਾਰਮ ਕਿੰਨੇ ਕੁ ਭਰੇ ਗਏ ਨੇ?
ਨਵੇਂ ਫਾਰਮ ਕੋਈ ਪੰਦਰਾਂ ਕੁ ਫਾਰਮ ਨਵੇਂ ਭਰ ਗਏ ਆ।
ਸਰ, ਪਿੰਡ ਦੇ ਵਿੱਚ ਹੁੰਦੇ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰਾਉਣ ਜਾਏ ਜੋ ਪਿੰਡ ਦੇ ਵਿੱਚ ਲੋੜੀਂਦਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਿੰਡ ਦੇ ਵਿੱਚ ਕੰਮ ਗਲੀਆਂ ਦਾ ਲੱਗੇ ਦਾ ਸਰ, ਹੁਣ ਗਲੀਆਂ ਦਾ ਤਾਂ ਇੱਕ ਲੱਗਣਾ ਡੰਗਿਆਂ ਦਾ ਕੰਮ ਲੱਗਿਆ ਪਿਆ, ਇੱਕ ਨਾਲਾ ਬਣਾਉਣਾ ਪੈਣਾ। ਇਹੋ ਚਾਰ ਪੰਜ ਜਿਹੜੇ ਕੰਮ ਨੇ ਸਾਡੇ। ਅਤੇ ਜਾਂ ਲਾਈਟਾਂ ਵਾਲੇ ਭਰ ਕੇ ਦਿੱਤੇ ਤਾਂ ਉਹ ਲਾਈਟਾਂ ਜਦੋਂ ਆਉਣਗੀਆਂ, ਪਹਿਲ ਦੇ ਆਧਾਰ 'ਤੇ ਉਹ ਲੱਗਣੀ ਚਾਹੀਦੀ।
ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਰੱਖਿਆ। ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਵੀ ਅਸੀਂ ਸਾਰੇ ਪਿੰਡ ਵਾਸੀ ਜਿਹੜੇ ਰਲ ਮਿਲ ਕੇ ਰਹੀਏ ਅਤੇ ਵਿਕਾਸ ਦੇ ਕੰਮਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਆਪਣਾ ਮੈਂ ਪਾ ਕੇ ਅਤੇ ਸਾਰੇ ਪਿੰਡ ਪੰਚਾਇਤ ਵੱਲੋਂ ਜਿਹੜਾ ਨਾ ਉਹ ਸਾਰੇ ਸਮੁੱਚੇ ਤੌਰ 'ਤੇ ਸਮੁੱਚੀ ਪੰਚਾਇਤ ਦੁਆਰਾ ਇਹ ਕੰਮ ਜਿਹੜੇ ਆ ਸਰਕਾਰਾਂ ਕੋਲ ਲੈ ਕੇ ਅਤੇ ਸਹੀ ਤਰੀਕੇ ਨਾਲ ਲਾਗੂ ਕੀਤੇ ਜਾਣ।